ਤੇ ਸਾਡੀ ਘ- ਮੇਰੇ ਕੋਲ ਲਫ਼ਜ਼ ਹੈ ਨਹੀਂ ਅੱਜ ਇਹਨਾਂ ਲਈ ਕਹਿਣ ਨੂੰ ਕੋਈ, ਜਿੰਨਾ ਇਹ ਨਹੀਂ ਸਾਡਾ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਆਪ ਸਭ ਭਲੀ ਭਾਂਤ ਜਾਣਦੇ ਹੋ, ਪਿਛਲੇ ਕਈ ਦਿਨ ਤੋਂ ਜੋ ਪੰਜਾਬ ਦੇ ਵਿੱਚ ਮੁੱਦਾ ਚੱਲ ਰਿਹਾ ਸੀ Uppal Farm ਵਾਲੇ ਪਰਿਵਾਰ ਦਾ, ਜੋ ਤੁਸੀਂ ਵੇਖਿਆ ਹੀ ਹੈ, ਤਰ੍ਹਾਂ ਤਰ੍ਹਾਂ ਦੀਆਂ ਜੋ ਖਬਰਾਂ ਇਸ ਮੁੱਦੇ ਨੂੰ ਲੈ ਕੇ ਸਾਹਮਣੇ ਆ ਰਹੀਆਂ ਸੀ। ਪਰ ਜੋ ਸਾਰੇ ਸਮਾਜ ਨੇ, ਪੰਜਾਬ ਨੇ ਜਾਂ ਅਸੀਂ ਸਾਰੇ ਸਿੰਘਾਂ ਨੇ ਇਸ ਚੀਜ਼ ਦਾ ਸਿੱਟਾ ਕੱਢਿਆ, ਨਿਚੋੜ ਕੱਢਿਆ, ਇਹ ਸਾਡੀ ਬੱਚੀ, ਸਾਡੀ ਭੈਣ ਹੈ। ਕਿਸੇ ਦੇ ਉੱਤੇ ਵਿਸ਼ਵਾਸ ਕਰਨਾ ਮਾੜੀ ਗੱਲ ਨਹੀਂ ਹੁੰਦੀ, ਪਰ ਮੂਹਰਲਾ ਬੰਦਾ ਜੇ ਤੁਹਾਡੇ ਨਾਲ ਵਿਸ਼ਵਾਸਘਾਤ ਕਰ ਜੇ, ਉਹ ਮਾੜੀ ਗੱਲ ਹੈ। ਸੋ ਇਸੇ ਤਰ੍ਹਾਂ ਸਾਡੀ ਇਸ ਧੀ ਨਾਲ ਹੋਇਆ ਸੀ। ਤੇ ਅੱਜ ਅਸੀਂ ਜਿਵੇਂ ਕਿ ਆਪ ਸਭ ਨੂੰ ਕੱਲ੍ਹ ਵੀਡੀਓ ਵਿੱਚ ਵੀ ਇਹੀ ਦੱਸਿਆ ਸੀ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਚੌਵੀ ਘੰਟੇ ਦਾ ਸਮਾਂ ਦਿੱਤਾ ਸੀ ਵੀ ਪਰਿਵਾਰ ਦੇ ਹੱਕ ਦੇ ਵਿੱਚ ਦਿੱਤੀ ਐਫ ਆਈ ਆਰ ਤੇ ਕਾਰਵਾਈ ਕੀਤੀ ਜਾਵੇ। ਸੋ ਚਲੋ, ਸਾਡੀ ਵੀਡੀਓ ਪਾਉਣ ਤੋਂ ਢਾਈ ਤਿੰਨ ਘੰਟੇ ਬਾਅਦ ਪ੍ਰਸ਼ਾਸਨ ਨੇ ਵੀ ਉਸ ਗੱਲ ਨੂੰ ਅਮਲ ਦੇ ਵਿੱਚ ਲਿਆਂਦਾ। ਤੇ ਅਸੀਂ ਪਰ ਅੱਜ ਸਮਾਜ ਨੂੰ ਇਹ ਗੱਲ ਕਹਿਣਾ ਚਾਹੁੰਦੇ ਹਾਂ ਵੀ ਪੂਰਨ ਤੌਰ ਤੇ ਅਸੀਂ ਉੱਪਲ ਫਰ Uppal Farm ਵਾਲੇ ਪਰਿਵਾਰ ਦੇ ਨਾਲ ਖੜ੍ਹੇ ਹਾਂ। ਇਹ ਸਾਡੇ ਬਾਪੂ ਜੀ ਨੇ, ਸਾਡੇ ਭਰਾ ਵੀ ਨੇ ਤੇ ਸਾਡੀ ਬੱਚੀ ਵੀ ਹੈ, ਸਾਡੀ ਧੀ ਵੀ ਹੈ। ਜਦੋਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਲੋੜ ਪਊਗੀ ਤਾਂ ਅਸੀਂ ਹਰ ਤਰ੍ਹਾਂ ਇਹਨਾਂ ਦੇ ਨਾਲ ਖੜ੍ਹੇ ਹਾਂ। ਦੂਜੀ ਗੱਲ ਜਿਹੜੀ ਅਸੀਂ ਚੇਤਾਵਨੀ ਦੇ ਦੇਣਾ ਚਾਹੁੰਦੇ ਹਾਂ ਉਹਨਾਂ ਸ਼ਰਾਰਤੀ ਅਨਸਰਾਂ ਨੂੰ, ਅਸੀਂ ਕੱਲ੍ਹ ਵੀ ਵੀਡੀਓ ਦੇ ਵਿੱਚ ਕਿਹਾ ਸੀ ਵੀ ਜਿਹੜੀਆਂ ਵੀ ਕਤੀੜਾਂ ਕਤੀੜਾਂ ਮੈਂ ਇਸ ਲਈ ਕਹਿ ਰਿਹਾ ਸ਼ਬਦ ਵੀ ਜਿਹੜੀਆਂ ਵੀ ਕਤੀੜਾਂ ਗਰੁੱਪਾਂ ਦੇ ਵਿੱਚ ਵੀਡੀਓ ਸ਼ੇਅਰ ਕਰ ਰਹੀਆਂ, ਉਹਨਾਂ ਦੇ ਨਾਮ ਦੇ ਸਾਨੂੰ ਸਕਰੀਨਸ਼ਾਟ ਲੈ ਕੇ ਜ਼ਰੂਰ ਭੇਜਿਓ। ਤੇ ਆਉਣ ਵਾਲੇ ਸਮੇਂ ਦੇ ਵਿੱਚ ਨਤੀਜਾ ਤੁਹਾਡੇ ਸਾਹਮਣੇ ਹੋਊਗਾ। ਜਦੋਂ ਅਸੀਂ ਪੰਜ ਸੱਤ ਨੂੰ ਲਿਆ ਕੇ ਸੋਸ਼ਲ ਮੀਡੀਆ ਦੇ ਸਾਹਮਣੇ ਛਿੱਲਾਂਗੇ ਤਾਂ ਇਹ ਸਮਾਜ ਦੇ ਵਿੱਚ ਉਦੋਂ ਮੈਸੇਜ ਜਾਊਗਾ ਵੀ ਕਿਸੇ ਆਪ ਦੀ ਬੱਚੀ ਦੀ, ਕਿਸੇ ਆਪ ਦੀ ਧੀ ਦੀ ਇੱਜ਼ਤ ਨੂੰ ਬੇਪੱਤ ਕਰਨ ਦਾ ਅੰਜਾਮ ਕੀ ਹੁੰਦਾ। ਦੂਜੀ ਗੱਲ, ਪਰਿਵਾਰ ਵੱਲੋਂ ਬੇਨਤੀ ਹੈ, ਸੋਸ਼ਲ ਮੀਡੀਆ ਤੇ ਇਸ ਚੀਜ਼ ਨੂੰ ਹੁਣ ਇੱਥੇ ਹੀ ਠੱਲ ਪਾਈ ਜਾਵੇ। ਅੱਜ ਦੋਵੇਂ ਪਰਿਵਾਰ ਆਪਸ 'ਚ ਬੈਠੇ ਨੇ ਤੇ ਇਹਨਾਂ ਦਾ ਸਮਝੌਤਾ ਹੋਇਆ। ਤੁਹਾਨੂੰ ਵੀ ਸਾਰਿਆਂ ਨੂੰ ਸਾਡੀ ਬੇਨਤੀ ਹੈ, ਖਾਸ ਕਰਕੇ ਮੀਡੀਆ ਨੂੰ ਬੇਨਤੀ ਹੈ ਵੀ ਹੁਣ ਤੁਸੀਂ ਰੋਜ਼-ਰੋਜ਼ ਇੱਕੇ ਚੈਨਲ ਤੇ ਦਸ ਦਸ ਖਬਰਾਂ ਇਸੇ ਪਰਿਵਾਰ ਦੀਆਂ ਲਾਉਣ ਨਾਲੋਂ ਆਪਦੇ ਹੋਰ ਕੰਮਾਂ ਕਾਰਾਂ ਵੱਲ ਧਿਆਨ ਦੇਵੋ। ਇਹਨਾਂ ਨੇ ਵੀ ਆਪਦੀ ਜ਼ਿੰਦਗੀ ਦੇ ਵਿੱਚ ਜਿਵੇਂ ਪਹਿਲਾਂ ਰੁਝੇਵੇਂ ਚੱਲਦੇ ਸੀ, ਉਸੇ ਤਰ੍ਹਾਂ ਕੰਮਕਾਰ ਕਰਨੇ ਨੇ। ਤੇ ਸਾਡੀ ਬੱਚੀ, ਸਾਡੀ ਧੀ ਵੀ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਪਹਿਲਾਂ ਵਾਂਗ ਆਪਦੇ ਖੇਤਾਂ 'ਚ ਕੰਮ ਕਰਦੀ ਦਿਖੂਗੀ। ਸ਼ਰਾਰਤੀ ਅਨਸਰਾਂ ਨੂੰ ਅਸੀਂ ਕਹਿ ਦੇਣਾ ਚਾਹੁੰਦੇ ਹਾਂ ਵੀ ਜੇ ਆਉਣ ਵਾਲੇ ਸਮੇਂ 'ਚ ਕਿਸੇ ਨੇ ਇਸ ਬੱਚੀ ਨੂੰ, ਸਾਡੀ ਭੈਣ ਨੂੰ ਕਿਸੇ ਨੇ ਕੋਈ ਫਾਲਤੂ ਗੱਲ ਰਾਹ ਜਾਂਦੇ ਕਹੀ ਤਾਂ ਅਸੀਂ ਭੈਣ ਨੂੰ ਆਪਦਾ ਨੰਬਰ ਦੇ ਕੇ ਚੱਲੇ ਹਾਂ, ਤਾਂ ਉਹਦੇ ਡਾਂਗ ਇਸ ਤਰ੍ਹਾਂ ਫਿਰੂਗੀ ਵੀ ਜਿਵੇਂ ਹਲਕੇ ਕੁੱਤੇ ਦੇ ਫਿਰਦੀ ਹੁੰਦੀ। ਸੋ ਕਿਸੇ ਨੂੰ ਮੈਂਟਲੀ ਇੰਨਾ ਕੁ ਹਰਾਸਮੈਂਟ ਨਾ ਕਰੋ ਜਾਂ ਤੁਹਾਡੀਆਂ ਕਰਤੂਤਾਂ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਆਪ ਦੇ ਦਿਮਾਗ ਤੇ, ਜਿਵੇਂ ਹੁਣ ਬੱਚੀ ਭੈਣ ਨੂੰ ਅਸੀਂ ਗੱਲਬਾਤ ਕਰ ਰਹੇ ਹਾਂ, ਪਰ ਇਹ ਹਜੇ ਵੀ ਡਿਪਰੈਸ਼ਨ ਦੇ ਵਿੱਚ ਹੈ, ਹਜੇ ਵੀ ਇਹਦੇ ਦਿਮਾਗ ਦੇ ਵਿੱਚ ਉਸ ਚੀਜ਼ ਦਾ ਬੋਝ ਹੈ। ਪਰ ਅਸੀਂ ਫਿਰ ਵੀ ਭੈਣ ਨੂੰ ਕਿਹਾ ਵੀ ਭੈਣੇ, ਆ ਸਾਰੇ ਤੇਰੇ ਭਰਾ ਨੇ, ਸਾਰੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਚੱਲ ਕੇ ਆਏ ਆ, ਜਦੋਂ ਵੀ ਭੈਣ ਨੂੰ ਕਿਸੇ ਤਰ੍ਹਾਂ ਦੀ ਲੋੜ ਪਊਗੀ ਤਾਂ ਅਸੀਂ ਨਾਲ ਖੜ੍ਹੇ ਆ। ਪਰ ਅਸੀਂ ਉਹਨਾਂ ਸ਼ਰਾਰਤੀ ਅਨਸਰਾਂ ਨੂੰ ਇੱਕ ਵਾਰੀ ਫੇਰ ਕਹਿ ਦੇਣਾ ਚਾਹੁੰਦੇ ਹਾਂ, ਜਿਨ੍ਹਾਂ ਨੇ ਇਹ ਵੀਡੀਓ ਅੱਗੇ ਵਾਇਰਲ ਕੀਤੀ, ਸਾਨੂੰ ਉਹਨਾਂ ਦੇ ਨਾਮ ਦੇ ਸਕਰੀਨਸ਼ਾਟ ਲੈ ਕੇ ਨੰਬਰਾਂ ਦੇ ਜ਼ਰੂਰ ਭੇਜਿਓ।
ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਹੈ ਕਾਨੂੰਨ ਕਰੂਗਾ ਤਾਂ ਠੀਕ ਹੈ, ਨਹੀਂ ਅਸੀਂ ਤਾਂ ਫਿਰ ਕਰਨੀ ਹੈਗੀ। ਸੋ ਮੀਡੀਆ ਨੂੰ ਕਹਿਣਾ ਚਾਹੁੰਦੇ ਵੀ ਇਸ ਚੀਜ਼ ਨੂੰ ਹੁਣ ਇੱਥੇ ਠੱਲ ਪਾ ਦਿਓ। ਬੇਨਤੀ ਹੈ ਸਾਡੇ ਵੱਲੋਂ ਵੀ, ਪਰਿਵਾਰ ਵੱਲੋਂ ਵੀ, ਇਹਨਾਂ ਨੂੰ ਵੀ ਆਪਦੀ ਜ਼ਿੰਦਗੀ 'ਚ ਜਿਹੜੇ ਕੰਮ ਕਾਰ ਕਰ ਲੈਣ ਦਿਓ ਤੇ ਅਸੀਂ ਵੀ ਸਾਰੇ ਸਿੰਘਾਂ ਨੇ ਜਿਹੜੇ ਆਪਦੇ ਕੰਮ ਕਾਰ ਕਰਨੇ ਤੇ ਤੁਸੀਂ ਵੀ ਆਪਦੇ ਕੰਮ ਕਾਰ ਕਰੋ। ਬਾਕੀ ਬਾਬਾ ਸਤਨਾਮ ਸਿੰਘ ਬਾਗੀ ਜੀ ਸਾਡੇ ਨਾਲ ਆਏ ਨੇ, ਇਹ ਵੀ ਹਜ਼ੂਰ ਸਾਹਿਬ ਤੋਂ ਨੇ ਸਿੰਘ, ਤੇ ਇੱਧਰ ਬਾਬਾ ਜੀ ਆਏ ਬਾਬਾ ਸਤਨਾਮ ਸਿੰਘ ਜੀ ਜਲੰਧਰ ਤੋਂ ਆਏ, ਜਾਂ ਹੋਰ ਵੀ ਅਨੇਕਾਂ ਸਿੰਘ ਰਾਜਪੁਰੇ ਤੋਂ। ਅਸੀਂ ਸਾਰੇ ਇਹਨਾਂ ਦੇ ਪਰਿਵਾਰ ਦੇ ਨਾਲ ਖੜੇ ਆ। ਜੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਪਰਿਵਾਰ ਨੂੰ ਲੋੜ ਹੋਊਗੀ, ਜੋ ਵੀ ਇਹ ਸਾਨੂੰ ਹੁਕਮ ਲਾਣਗੇ, ਉਵੇਂ ਹੀ ਉਸ ਉਸ ਹੁਕਮ ਦੇ ਉੱਤੇ ਫੁੱਲ ਚੜਾਵਾਂਗੇ। ਇੱਕ ਬੇਨਤੀ ਸਾਡੀ ਹੋਰ ਹੈ ਜੀ ਛੋਟੀ ਜਿਹੀ, ਜਿਹੜੇ ਵੀ ਵੀਰਾਂ ਭਰਾਵਾਂ ਨੇ ਕੁੱਲ ਸਮਾਜ ਦੇ ਵਿੱਚੋਂ, ਇਕੱਲੇ ਪੰਜਾਬ ਦੇ ਵਿੱਚੋਂ ਨਹੀਂ, ਪੂਰੇ ਜਗਤ ਦੇ ਵਿੱਚੋਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਸਾਨੂੰ ਵੀ ਫੋਨ ਕੀਤੇ, ਪਰਿਵਾਰ ਨਾਲ ਵੀ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਨੇ ਵੀ ਸਾਡੀ ਇਸ ਧੀ ਦੀ, ਪੰਜਾਬ ਦੀ ਹੋਣਹਾਰ ਧੀ ਦੀ, ਜਿਹੜੇ ਆਮ ਕੁੜੀਆਂ ਨਾਲੋਂ ਵੱਖਰਾ ਇੱਕ ਖੇਤੀਬਾੜੀ ਦਾ ਜਿਹਨੇ ਕਿੱਤਾ ਚੁਣਿਆ ਸੀ ਤੇ ਆਪਦੇ ਪਿਓ ਦੇ ਨਾਲ ਹੱਥ ਵਟਾ ਕੇ ਜਿਹਨੇ ਸਾਬਤ ਕਰਤਾ ਸੀ ਜੀ ਵੀ ਪੰਜਾਬ ਦੀਆਂ ਧੀਆਂ ਅੱਜ ਵੀ ਹੋਣਹਾਰ ਨੇ। ਜਿਹੜੇ ਵੀ ਭਰਾਵਾਂ ਨੇ ਸਾਡੀ ਇਸ ਬੱਚੀ ਦੀ ਸਪੋਰਟ ਕੀਤੀ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ, ਪੰਜਾਬ ਦੇ ਵਿੱਚੋਂ, ਹਰ ਜ਼ਿਲ੍ਹੇ ਹਰ ਸ਼ਹਿਰ ਦੇ ਵਿੱਚੋਂ, ਉਹਨਾਂ ਦਾ ਅਸੀਂ ਪੂਰਨ ਤੌਰ ਤੇ ਧੰਨਵਾਦ ਕਰਨਾ ਚਾਹੁੰਦੇ ਹਾਂ। ਜਦੋਂ ਵੀ ਜਦੋਂ ਵੀ ਇਕੱਲੇ ਇਸੇ ਪਰਿਵਾਰ ਦੀ ਗੱਲ ਨਹੀਂ, ਜਦੋਂ ਵੀ ਪੰਜਾਬ ਦੇ ਵਿੱਚ ਸਾਡੀ ਕਿਸੇ ਵੀ ਇਸੇ ਤਰ੍ਹਾਂ ਦੀ ਭੈਣ ਦੇ ਨਾਲ ਬੇਇਨਸਾਫੀ ਹੁੰਦੀ ਤਾਂ ਪੰਜਾਬੀਓ ਜ਼ਰੂਰ ਸਾਥ ਦਿਆ ਕਰੋ। ਤੇ ਜਿਹੜੇ ਵੀ ਆ ਕਤੀੜਾ ਲੁੱਟਰ ਸਾਡੀਆਂ ਧੀਆਂ ਦੀ ਇੱਜ਼ਤ ਨੂੰ ਬੇਪਤ ਕਰਦੀਆਂ ਨੇ ਸੋਸ਼ਲ ਮੀਡੀਆ ਤੇ, ਇਹ ਇਕੱਲਾ ਸਾਡਾ ਫਰਜ਼ ਨਹੀਂ, ਤੁਹਾਡਾ ਵੀ ਪਿੰਡਾਂ ਪਿੰਡਾਂ ਦੇ ਵਿੱਚੋਂ ਫਰਜ਼ ਬਣਦਾ ਵੀ ਇਹਨਾਂ ਨੂੰ ਕੱਢ ਕੱਢ ਕੇ ਇਹਨਾਂ ਦੇ ਡਾਂਗ ਫੇਰਿਆ ਕਰੋ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਚੰਗਾ ਸਮਾਜ ਜਿਹੜਾ ਸਿਰਜ ਸਕੀਏ। ਬਾਕੀ ਬਾਪੂ ਜੀ ਵੀ ਤੁਹਾਨੂੰ ਦੱਸ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਬਹੁਤ ਸਤਿਕਾਰਯੋਗ ਮੇਰੇ ਜਿੰਨੇ ਵੀ ਛੋਟੇ ਵੀਰ ਭਰਾ ਤੇ ਸਾਡੀ ਘਰ, ਮੇਰੇ ਕੋਲ ਲਫ਼ਜ਼ ਹੈ ਨਹੀਂ ਅੱਜ ਇਹਨਾਂ ਲਈ ਕਹਿਣ ਨੂੰ ਕੋਈ, ਜਿੰਨਾ ਇਹ ਨਹੀਂ ਸਾਡਾ ਕੀਤਾ ਨਾ, ਜਿਹੜੀਆਂ ਵੀ ਜਥੇਬੰਦੀਆਂ ਸਾਡਾ ਕੀਤਾ, ਜਿਹਨ ਵੀ ਸਾਡਾ ਕੀਤਾ ਸੀ, ਉਹਨਾਂ ਦੀ ਬਦੌਲਤ ਅੱਜ ਇੱਥੇ ਜੀਂਦੇ ਬੈਠੇ, ਨਹੀਂ ਤਾਂ ਸ਼ਾਇਦ ਅੱਜ ਨਾ ਆਉਂਦੇ। ਮੈਂ ਬਹੁਤ ਬਹੁਤ ਸਤਿਕਾਰ ਕਰਦਾ, ਬਹੁਤ ਜ਼ਿਆਦਾ ਧੰਨਵਾਦ ਕਰਦਾ ਜਿੰਨੀਆਂ ਵੀ ਜਥੇਬੰਦੀਆਂ ਆ, ਚਾਹੇ ਉਹ ਨਿਹੰਗ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਚਾਹੇ ਜੇ ਕੋਈ ਜਿੰਨੇ ਵੀ ਬਾਹਰੋਂ ਸਾਡੇ ਫਾਲੋਅਰ ਸੀ, ਸਾਡੀ ਜਾਨ ਤੁਸੀਂ ਸਾਰਿਆਂ ਨੇ ਬਚਾਈ ਹੈ। ਤੁਹਾਡਾ ਨਾ ਸਹਿਯੋਗ ਹੁੰਦਾ ਤਾਂ ਅੱਜ ਅਸੀਂ ਇੱਥੇ ਹੋਣਾ ਨਹੀਂ। ਇੰਨਾ ਕਹਿੰਦਾ ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਬਹੁਤ ਵੱਡੀ ਗੱਲ ਹੈ ਜੀ। ਚਲੋ ਤੁਹਾਡੇ ਸਾਰਿਆਂ ਦੀ, ਸਾਡੀ ਜਾਂ ਤੁਹਾਡੀ ਸਾਰਿਆਂ ਦੀ ਹੌਸਲਾ ਅਫਜ਼ਾਈ ਹੈ ਇਸ ਪਰਿਵਾਰ ਨੂੰ। ਜਿਵੇਂ ਕਿ ਬਾਪੂ ਜੀ ਨੇ ਦੱਸਿਆ ਵੀ ਇਹਨਾਂ ਦੇ ਮਨ ਦੇ ਵਿੱਚ ਵਿਚਾਰ ਬਹੁਤ ਵਾਰ ਆਇਆ ਗਲਤ ਕਦਮ ਚੱਕਣ ਦਾ, ਪਰ ਤੁਹਾਡੇ ਸਾਰਿਆਂ ਦੇ ਸਾਥ ਨੇ ਇਹਨਾਂ ਨੂੰ ਅੱਜ ਇੱਥੇ ਬਿਠਾਇਆ ਹੋਇਆ। ਇਹ ਹੁਣ ਪਹਿਲਾਂ ਵਾਂਗ ਹੀ ਆਪਦੇ ਜਿਹੜੇ ਕੰਮਾਂ ਕਾਰਾਂ ਦੇ ਵਿੱਚ ਰੁਝੇਵਿਆਂ 'ਚ ਤੁਸੀਂ ਇਹਨਾਂ ਨੂੰ ਵੇਖੋਗੇ, ਪਹਿਲਾਂ ਵਾਂਗ ਇਹਨਾਂ ਦੇ YouTube ਤੇ ਚੈਨਲ ਚੱਲਣਗੇ, ਪਹਿਲਾਂ ਵਾਂਗ ਹੀ ਆਪਦੀ ਖੇਤੀ ਕਰਨਗੇ। ਸੋ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਹੈ, ਜਦੋਂ ਵੀ ਕਦੇ ਇਹੋ ਜਿਹੇ ਕਿਸੇ ਪਰਿਵਾਰ ਤੇ ਭੀੜ ਪੈਂਦੀ ਤਾਂ ਹਿੱਕ ਡਾਹ ਕੇ ਤੁਸੀਂ ਸਾਰੇ ਨਾਲ ਖੜ ਜਿਆ ਕਰੋ, ਇਨਸਾਨੀਅਤ ਦੀ ਮਿਸਾਲ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।